ਜਗੂ ਭਗਵਾਨਪੁਰਿਆ ਦਾ 5 ਦਿਨ ਦਾ ਮਿਲਿਆ ਹੋਰ ਰਿਮਾਂਡ ਬਟਾਲਾ ਪੁਲਿਸ ਤੋਂ ਲਾਉਣ ਫੋਨ ਤੇ ਹੋਰ ਰਿਕਵਰੀ ਨੂੰ ਲੈ ਕੇ 10 ਦਿਨ ਦਾ ਮੰਗਿਆ ਸੀ ਰਿਮਾਂਡ ਐਮਪੀ ਸੁਖਜਿੰਦਰ ਸਿੰਘ ਰੰਦਾਵਾ ਤੋਂ ਜਗੂ ਦੇ ਵਕੀਲ ਨੇ ਜਿਤਾਇਆ ਜਾਂਦਾ ਖਤਰਾ ਕਿਹਾ ਪੁਲਿਸ ਨੂੰ ਹਰ ਤਰ੍ਹਾਂ ਨਾਲ ਕਰਾਂਗੇ ਸਹਿਯੋਗ ਬਟਾਲਾ ਪੁਲਿਸ ਵੱਲੋਂ ਜਗੂ ਭਗਵਾਨਪਰੀ ਅਦਾਲਤ ਵਿੱਚ ਪੇਸ਼ ਕਰਦੇ ਹਾਂ 10 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਪਰ ਅਦਾਲਤ ਵੱਲੋਂ ਜਗੂ ਨੂੰ 5 ਦਿਨਾਂ ਦਾ ਰਿਮਾਂਡ ਦਿੱਤਾ ਗਿਆ ਇਸ ਮੌਕੇ ਜਗੂ ਭਗਵਾਨਪਰੀ ਦੇ ਵਕੀਲ ਨੇ ਦਾਵਾ ਕੀਤਾ ਕਿ ਜਗੂ ਭਗਵਾਨਪਰੀ ਨੂੰ ਸੁਖਿੰਦਰ ਸਿੰਘ ਰੰਧਾਵਾ ਤੋਂ ਜਾਨ ਦਾ ਖਤਰਾ ਹੈ ਇਸ ਤੇ ਵਕੀਲ ਨੇ ਇਹ ਵੀ ਦਾਵਾ ਕੀਤਾ ਕਿ ਉਹ ਅਦਾਲਤ ਅਤੇ ਪੁਲਿਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਕਰਨਗੇ ਤੇ ਕਹਿੰਦੇ ਹਾਂ ਤਾਂ ਅੱਜ ਮੌਕੇ ਦੀਆਂ ਤਸਵੀਰਾਂ ਐਡਵੋਕੇਟ ਅਮੇਤ ਅਗਨੀ ਹੋਤਰੀ ਰਿਪਰੈਜ਼েন্টিੰਗ ਜਗਗੂ ਵਾਨਪੁਰੀਆ ਅੱਜ ਕੀ ਹੋਇਆ ਜੀ ਅੱਜ ਦੇ ਅੱਜ ਐਕਚੁਅਲੀ ਉਹਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ ਤੇ ਉਹਦੇ 10 ਦਿਨ ਦਾ ਰਿਮਾਂਡ ਮੰਗ ਰਹੇ ਸੀਗੇ ਆਫੀਸਰਸ ਕੋਈ ਉਹਦੇ ਕੋਲੋਂ ਫੋਨ ਕਰਵਾਉਣਾ ਪ੍ਰੋਡਿਊਸ ਇਹਦੇ ਕੋਲੋਂ ਮਨੀ ਸੋਰਸ ਪਤਾ ਕਰਨੇ ਕਿਉਂਕਿ ਇਸ ਕਹਿੰਦੇ ਜੀ ਇਹਦੇ ਵਿੱਚ ਇਹਦੇ ਕਾਫੀ ਹੈਫਟੀ ਅਮਾਉਂਟਸ ਇਨਵੈਸਟ ਹੋਈਆਂ ਨੇ ਇਸ ਜਿਹੜਾ ਕਾਂਡ ਹੋਇਆ ਵਾ ਇਹਨੂੰ ਸਾਰਾ ਕਰਨ ਲਈ ਬਟ ਆਫਟਰ ਕੰਸੀਡਰਿੰਗ ਦਾ ਆਰਗੂਮੈਂਟਸ ਆਫ ਬੋਥ ਦਾ ਸਾਈਡਸ ਕੋਰਟ ਨੇ ਉਹਨਾਂ ਨੂੰ ਸਿਰਫ 5 ਦਿਨ ਦਾ ਰਿਮਾਂਡ ਦਿੱਤਾ ਤੇ ਉਹਦੇ ਵਿੱਚ ਵੀ ਅਸੀਂ ਫੁੱਲੀ ਕੋਆਪਰੇਟ ਕਰ ਰਹੇ ਹਾਂ ਪੁਲਿਸ ਨਾਲ ਔਨ ਬਿਹਾਫ ਆਫ ਜੱਗੂ ਮੈਂ ਅਸੀਂ ਉੱਥੇ ਇਹੀ ਕਿਹਾ ਵਾ ਜਿਹੜੇ ਉਹਦੀ ਟੀਮ ਸੀਗੀ ਲੀਗਲ ਟੀਮ ਵੀ ਅਸੀਂ ਜੀ ਫੁੱਲੀ ਕੋਆਪਰੇਟ ਕਰਾਂਗੇ ਸਾਨੂੰ ਐਸੀ ਕੋਈ ਪ੍ਰੋਬਲਮ ਨਹੀਂ ਹੈ ਤੇ ਬਾਕੀ ਇਹ ਆ ਵੀ ਥੋੜਾ ਸਿਕਿਉਰਟੀ ਇਸ਼ੂ ਜ਼ਰੂਰ ਰਿਹਾ ਇਹਦੇ ਵਿੱਚ ਵੀ ਅਸੀਂ ਕਨਸਰਨ ਆ ਉਹਦੀ ਸਿਕਿਉਰਟੀ ਬਾਰੇ ਉਹਦੇ ਬਾਰੇ ਜੱਜ ਸਾਹਿਬ ਨੇ ਅੱਛੇ ਆਰਡਰਸ ਕੀਤੇ ਆ ਕਿ ਉਹਨੂੰ ਹੈਂਡਕਫ ਰੱਖਿਆ ਜਾਵੇ ਜਦੋਂ ਵੀ ਉਹਨੂੰ ਪ੍ਰੋਡਿਊਸ ਕਰਨਾ ਹੈ ਕਿਤੇ ਰਿਕਵਰੀ ਕਰवानी ਆ ਕੁਝ ਕਿਉਂਕਿ ਪਿੱਛੇ ਜੇ ਇਨਸੀਡੈਂਟ ਹੋਇਆ ਉਹਦੇ ਕਰਕੇ ਤੇ ਬਾਕੀ ਇਹਦੇ ਵਿੱਚ ਜੋ ਇੱਕ ਮੇਨ ਗੱਲ ਆ ਵੀ ਸੁਖਜਿੰਦਰ ਸਿੰਘ ਰੰਦਾਵਾ ਜੀ ਦਾ ਨਾਮ ਜੱਗੂ ਨੇ ਅੱਜ ਕੋਰਟ ਦੇ ਅੱਗੇ ਫੇਰ ਲੈ ਆ ਰਿਕੁਐਸਟ ਕੀਤੀ ਆ ਵੀ ਮੈਨੂੰ ਉਹਨਾਂ ਤੋਂ ਜਾਣ ਦਾ ਡਰ ਆ। ਅੱਛਾ ਹਾਂਜੀ ਉਹਦੇ ਲਈ ਐਪਲੀਕੇਸ਼ਨ ਮੂਵ ਕੀਤੀ ਹੋਈ ਹੈ। ਉਹਦੇ ਵਾਸਤੇ ਉਹਨੇ ਪਹਿਲਾਂ ਕੰਪਲੇਂਟ ਮੂਵ ਕੀਤੀ ਹੋਈ ਆ। ਜੇ ਕਹੂੰਗੇ ਤਾਂ ਮੈਂ ਉਹ ਕਾਪੀ ਸ਼ੇਅਰ ਕਰ ਦੂੰਗਾ। ਪਰ ਉਹ ਇਹਨਾਂ ਨੇ ਆਲਰੇਡੀ ਇੱਕ ਕੰਪਲੇਂਟ ਮੂਵ ਕੀਤੀ ਹੋਈ ਆ ਤੇ ਅੱਜ ਵੀ ਉਹਨਾਂ ਦਾ ਇਹੀ ਸੀਗਾ ਵੀ ਉਹ ਇਨਫਲੂਐਂਸ਼ੀਅਲ ਪਰਸਨ ਨੇ ਇਧਰਲੇ ਏਰੀਏ ਦੇ ਤੇ ਉਹਨਾਂ ਨੂੰ ਹੋਰ ਕਿਸੇ ਤੋਂ ਖਤਰਾ ਨਹੀਂ ਹੈਗਾ। ਔਰ ਮਤਲਬ ਉਹਨਾਂ ਨੂੰ ਉਹਨਾਂ ਦੀ ਜਾਣਤ ਮਤਲਬ ਉਹਨਾਂ ਨੂੰ ਇਹ ਸ਼ੱਕ ਹੈ ਜੱਗੂ ਨੂੰ ਵੀ ਸੁਖਜਿੰਦਰ ਸਿੰਘ ਰੰਦਾਵਾ ਨੂੰ ਸਪੈਸਿਫਿਕਲੀ ਟਾਰਗੇਟ ਕਰ ਸਕਦਾ ਕਿਉਂਕਿ ਉਹਨਾਂ ਦੀ ਮਦਰ ਦੇ ਜਿਹੜਾ ਮਰਡਰ ਸੀ ਉਹਦੇ ਵਿੱਚ ਵੀ ਉਹਨਾਂ ਦੀ ਇਨਵੋਲਵਮੈਂਟ ਉਹ ਕਹਿ ਰਿਆ ਵੀ ਸੀਗੀ ਨਹੀਂ ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਜੱਗੂ ਨੇ ਕਿਹਾ ਕਿ ਸੁਖਜਿੰਦਰ ਸਿੰਘ ਰੰਦਾਵਾ ਕੋਲੋਂ ਜਾਨ ਦਾ ਖਤਰਾ ਜੀ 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 ਬਿਲਕੁਲ ਜੀ ਮਤਲਬ ਸਿੱਧਾ ਸਿੱਧਾ ਉਹਨਾਂ ਨੂੰ ਹੀ ਟਾਰਗੇਟ ਸਿੱਧਾ ਸਿੱਧਾ ਉਹਨਾਂ ਨੂੰ ਅਸੀਂ ਸਾਫ਼ ਕਹਿ ਰਹੇ ਹਾਂ ਜੀ ਜੋ ਜੱਗੂ ਨੇ ਕੋਰਟ ਦੇ ਵਿੱਚ ਕਿਹਾ ਜੱਜ ਸਾਹਿਬ ਅੱਗੇ ਜੋ ਨੇ ਰਿਕਵੈਸਟ ਕੀਤੀ ਹੈ ਭਈ ਮੇਰੀ ਸਿਕਿਉਰਿਟੀ ਦਾ ਮੈਨੂੰ ਕੋਈ ਐਂਟੀ ਗੈਂਗਸ ਤੋਂ ਡਰਨੀ ਹੈ ਭਈ ਮੈਨੂੰ ਇਹ ਆ ਵੀ ਸੁਖਜਿੰਦਰ ਸਿੰਘ ਰੰਧਾਵਾ ਮੈਨੂੰ ਸਪੈਸਿਫਿਕਲੀ ਟਾਰਗੇਟ ਕਰਵਾ ਸਕਦਾ ਥਰੂ ਆਫਿਸਰਸ ਥਰੂ ਪ੍ਰਾਈਵੇਟ ਪਰਸਨਸ ਕਿਸੇ ਤੋਂ ਵੀ ਕਰਵਾ ਸਕਦਾ ਸੁਖਜਿੰਦਰ ਸਿੰਘ ਰੰਧਾਵਾ ਦੀ ਦਾਕਸ਼ਤ ਕੋਈ ਕੌਣ ਕਿਹਦੇ ਕਿਹੜੇ ਸੁਖਜਿੰਦਰ ਸਿੰਘ ਰੰਧਾਵਾ ਬਾਰੇ ਕਰ ਸਰ ਜਿਹੜੇ ਇਥੋਂ ਫਾਰਮਰ ਡਿਪਟੀ ਸੀਐਮ ਰਹੇ ਨੇ ਉਹਨਾਂ ਬਾਰੇ ਗੱਲ ਕਰ ਰਹੇ ਆ ਜੀ ਹਾਂਜੀ ਤੇ ਇਸ ਤੋਂ ਇਲਾਵਾ ਕੋਈ ਹਾਈ ਕੋਰਟ ਵੀ ਜਿਹੜਾ ਕੋਈ ਐਪਲੀਕੇਸ਼ਨ ਮੂਵ ਕੀਤੀ ਦੀ ਸਿਕਿਉਰਿਟੀ ਪਰਪਸ ਨਾਲ ਜੀ ਉਹ ਕੀਤੀ ਹੋਈ ਆ ਉਹਦੇ ਉੱਪਰ ਨੋਟਿਸ ਇਸ਼ੂ ਹੋ ਗਿਆ ਏ ਲੈਟਸ ਸੀ ਹੋਇਚ ਕੀ ਹੋਏਗਾ ਜਿਹੜਾ ਤਿੰਨ ਤਿੰਨ ਦਿਨ ਦੇ ਰਿਮਾਂਚ ਕੀ ਮਿਲਿਆ ਕੁਝ ਉਹਦੇ ਵਿੱਚ ਸਰ ਕੁਝ ਰਿਕਵਰੀਜ਼ ਕਰवानी ਹੈ ਬਾਕੀ ਉਹਨੂੰ ਕੁਝ ਅਨਡਿਸਕਲੋਜ਼ ਪਲੇਸ ਹੋ ਮੈਂ ਤੇ ਲੈ ਕੇ ਜਾਣਾ ਮੈਂ ਪਲੇਸ ਨਹੀਂ ਡਿਸਕਲੋਜ਼ ਕਰੂੰਗਾ ਬਿਕਾਜ਼ ਆਫ ਥ्रेट ਪਰਸੈਪਸ਼ਨ ਉਹਦੀ ਲਾਈਫ ਸਰ 89 ਨੰਬਰ ਐਫ ਆਈ ਆਰ ਸੀਗਾ ਉਹਦੇ ਵਿੱਚ ਲੈ ਕੇ ਆਏ ਸੀ ਹਾਂਜੀ ਕਮਾਨ ਵਾਲੇ ਕੇਸ ਚੀ ਹੈ ਜੀ ਸਰ ਇਹ ਬਟਾਲੇ ਵਾਲੇ ਕੇਸ ਚ ਵੀ ਇਸ ਤੋਂ ਬਾਅਦ ਐਕਚੁਅਲੀ ਇਹਨੂੰ ਐਨਸੀਬੀ ਯੂਨੋ ਉੱਥੇ ਡਿਟੇਨ ਕੀਤਾ ਹੋਇਆ ਸੀ ਇਹਨੂੰ ਦੋ ਕੇਸਾਂ ਚ ਪਰਮਿਸ਼ਨ ਮਿਲੀ ਹੈ ਪੰਜਾਬ ਪੁਲਿਸ ਨੂੰ ਇਹ ਸਿਰਫ ਦੋ ਕੇਸਾਂ ਚ ਇਹਨੂੰ ਕਰਨਗੇ ਸਰ ਇੱਕ ਤਾਂ ਜਿਹੜਾ ਪਿੱਛੇ ਜੇ ਹੋਇਆ ਵਾ ਇੱਕ ਤਾਂ ਕਮਾਨ ਵਾਲਾ ਹੋ ਗਿਆ ਤੇ ਇੱਕ ਜਿਹਦੇ ਵਿੱਚ ਉਹ ਕੀ ਨਾਮ ਸੀ ਉਹ ਕਾਕਾ ਬੁਲਵਲ ਕਾਕਾ ਲੋਕਾਟਿਸ ਦਾ ਨੇਮ ਕਾਕਾ ਬੁਲਵਲ ਹਾਂ ਡਬਲ ਮਰਟਰ ਹੋਇਆ ਸੀ ਜਿਹਦੇ ਵਿੱਚ ਤਿੰਨ ਚਾਰ ਜਣੇ ਇੰਜਰਡ ਵੀ ਹੋਏ ਸੀਗੇ ਅੱਛਾ ਬਟਾਲਾ ਵਾਲਾ ਕੇ ਬਟਾਲਾ ਵਾਲਾ ਕੇ ਸਰ ਦੋਨਾਂ ਚ ਪੁੱਛਗੀ ਚੋ ਹਾਂ ਦੋਨਾਂ ਵਿੱਚ ਪੁੱਛਗੀ ਚੋ ਹੋਏਗੀ ਥੈਂਕ ਯੂ ਥੈਂਕ ਯੂ ਪੇਸ਼ ਕਰਾਇਆ ਗਿਆ ਕੀ ਕਾਰਵਾਈ ਅ ਜੀ ਅੱਜ ਮਾਨਯੋਗ ਅਦਾਲਤ ਵਿੱਚ ਜਗਨੂ ਫਿਰ ਤੋਂ ਅਜੋਦੀ 3 ਦਿਨ ਦਾ ਜਿਹੜਾ ਰਿਮਾਂਡ ਸੀਗਾ ਉਹ ਖਤਮ ਹੋ ਰਿਹਾ ਸੀ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਉਹਦਾ 5 ਦਿਨ ਦਾ ਪੁਲਿਸ ਰਿਮਾਨ ਜਿਹੜਾ ਹੈ ਉਹ ਵਦਾਇਆ ਗਿਆ ਜੱਗੂ ਤੇ ਐਡਵੋਕੇਟ ਕਹਿ ਗਏ ਨੇ ਕਿ ਸ਼ੁਭਜੰਤ ਅਸ਼ਕਰਦਾਵਾ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਉਹਨਾਂ ਕੋਲੋਂ ਜੱਗੂ ਨੂੰ ਜਾਨ ਦਾ ਖਤਰਾ ਐਪਲੀਕੇਸ਼ਨ ਕੋਰਟ ਚ ਮੂਵ ਕੀਤੀ ਹੈ ਉਹ ਤੋਂ ਉਹਦੇ ਐਡਵੋਕੇਟ ਨੂੰ ਪਤਾ ਲੱਗ ਗਿਆ ਉਹਨੇ ਐਪਲੀਕੇਸ਼ਨ ਅਸੀਂ ਹੋਰ ਹੀ ਲਾਈਟਨ ਦੇ ਬਤੀ ਐਂਡ ਸਿਕਿਉਰਟੀ ਦਾ ਜਿਹੜਾ ਉਹ ਤੇਨ ਰੱਖਦੇ ਆ ਸਾਰੀ ਸਿਕਿਉਰਟੀ ਮੈਸਚਰ ਤੇ ਅੱਜ ਉਹਦੇ ਅਪੀਲ ਤੇ ਰਹਿ ਗਿਆ ਕੋਸ਼ਿਸ਼ ਕਰਨਾ ਕਿ ਕਿੰਨੇ ਕੇਸਾਂ ਚ ਇਹਨੂੰ ਜਿਹੜਾ ਵਾ ਉਹ ਪਿਸਟ ਹੋਇਆ ਯਾਰ ਜਿੱਤੇ ਸੇਮ ਕੇਸ ਦੇ ਵਿੱਚ ਹੀ ਇਹਨੂੰ ਪੇਸ਼ ਕਰਾ ਕੇ ਅਸੀਂ ਉਹਦੇ ਵਿੱਚ ਪੁਲਿਸ ਰਿਮਾਂਡ ਐਕਸਟੈਂਡ ਕੀਤਾ ਬਾਕੀ ਅੱਗੇ ਤਫਤੀਸ਼ ਕਰਾਵਾਂਗੇ ਤੇ ਉਹ ਅਕੋਰਡਿੰਗਲੀ ਕਰਦੇ ਜਾਈਏ ਕਿਸੇ ਹੋਰ ਕੇਸ ਦੇ ਵਿੱਚ ਕਾਰ ਮੰਗਿਆ ਬਟਾਲਾ ਵਾਲੇ ਕੇਸ ਚ ਵੀ ਸ਼ਾਮਲ ਹੈ ਜੀ ਐਫਆਰ ਬੋਲ ਗੱਲ ਕਹਿ ਰਹੇ ਹਾਂ ਹਾਂ ਜੀ ਅਸੀਂ ਸੇਮ ਕੇਸ ਵਿੱਚ ਜਿਹੜਾ ਕਮਾਣਾ ਵਾਲਾ ਕੇਸ ਹੈ ਉਹਦੇ ਵਿੱਚ ਹੀ ਅਸੀਂ ਅੱਜ ਪੇਸ਼ ਕੀਤਾ ਉਹਦੀ ਤਫਤੀਸ਼ ਅਜੇ ਕਰ ਰਹੇ ਹਾਂ ਉਹਦੇ ਵਿੱਚ ਹੀ ਅਸੀਂ 5 ਦਿਨ ਦਾ ਰਿਮਾਂਡ ਹੋਰ ਐਕਸਟੈਂਡ ਕੀਤਾ ਇਸ ਤੋਂ ਬਾਅਦ ਅੱਗੇ ਤਫਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਏਗੀ ਉਹਦੇ ਅਕੋਰਡਿੰਗਲੀ ਅੱਗੇ ਕਰਾਂਗੇ ਤਿੰਨ ਦਿਨ ਦੇ ਵਿੱਚ ਕੋਈ ਕੇਸ ਚ ਕੋਈ ਕਾਮਯਾਬੀ ਬਲੀ ਜ Thank you. Yep.